ਅਸੀਂ ਉਹਨਾਂ ਚੋਰਾਂ ਨੂੰ ਫੜ ਕੇ ਸਰਕਾਰ ਕੋਲ ਪੇਸ਼ ਕਰਦੇ ਹਾਂ, ਪਰ
ਸਾਰੇ ਹੀ ਐਸਸੀਬੀਸੀ ਸਮਾਜ ਦੇ ਲੋਕ ਵੱਧ ਚੜ੍ਹ ਕੇ।
ਅੱਜ 2 ਮਹੀਨੇ ਬੀਤ ਚੁੱਕੇ ਹਨ ਤੇ ਸਾਰੇ ਹੀ ਮੋਰਚੇ ਦੇ ਆਗੂ ਸਾਹਿਬਾਨ ਆਪਣਾ ਆਪਣਾ ਯੋਗਦਾਨ ਪਾ ਕੇ।
ਔਰ ਜਿਨ੍ਹਾਂ ਕੋਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਯੋਧੇ, ਯੂਥ ਜਿਹੜਾ ਹੈਗਾ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਡਾਕਟਰ BR Ambedkar ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ BR Ambedkar ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਅੰਬੇਡਕਰ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅੰਬੇਡਕਰ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਨੇਕ ਸਿੰਘ ਨਡਿਆਲੀ ਪੰਜਾਬ ਦੇ ਸਮੂਹ ਐਸਸੀਬੀਸੀ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੋ ਲਗਭਗ 2 ਮਹੀਨਿਆਂ ਤੋਂ ਮੋਹਾਲੀ ਵਿਖੇ 7 ਫੇਸ ਦੀਆਂ ਲਾਈਟਾਂ ਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਕਿ ਸਾਰੇ ਹੀ ਐਸਸੀਬੀਸੀ ਸਮਾਜ ਦੇ ਲੋਕ ਵੱਧ ਚੜ੍ਹ ਕੇ ਇਸ ਮੋਰਚੇ ਨੂੰ ਸਮਰਥਨ ਕਰਨ, ਇੱਥੇ ਪਹੁੰਚਣ ਔਰ ਆਪਣੀ ਜੋ ਹੋਂਦ ਦੀ ਲੜਾਈ ਆ, ਉਸ ਲੜਾਈ ਨੂੰ ਸਿਖਰ ਤੱਕ ਪਹੁੰਚਾਉਣ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਦਾ, ਜਿਹੜੇ ਕਿ ਇਸ ਮੋਰਚੇ ਨੂੰ ਚਲਾ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਤਨੀ ਅੱਤ ਦੀ ਸਰਦੀ ਵਿੱਚ ਉਹਨਾਂ ਨੇ ਮੋਰਚੇ ਨੂੰ ਬੁਲੰਦੀਆਂ ਤੇ ਹੀ ਰੱਖਿਆ ਹੈ, ਮੋਰਚੇ ਨੂੰ ਸਿਖਰਾਂ ਤੇ ਪਹੁੰਚਾਉਣ ਦਾ ਜੋ ਅਹਿਦ ਕੀਤਾ ਹੈ, ਉਹ ਤਨ ਮਨ ਨਾਲ ਇੱਥੇ ਸੇਵਾ ਕਰ ਰਹੇ ਹਨ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਸਾਰੇ ਪੰਜਾਬ ਵਾਸੀ ਐਸਸੀਬੀਸੀ ਲੋਕਾਂ ਨੂੰ ਦੁਬਾਰੇ ਫਿਰ ਬੇਨਤੀ ਕਰਦਾ ਹਾਂ ਕਿ ਇੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਅਤੇ ਇਸ ਨੂੰ ਸਫਲ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜੋ ਸਾਡਾ ਐਸਸੀਬੀਸੀ ਮਹਾਪੰਚਾਇਤ ਦੇ ਝੰਡੇ ਹੇਠ ਮੋਹਾਲੀ ਵਿਖੇ ਲਗਭਗ 10 ਮਹੀਨਿਆਂ ਤੋਂ ਚੱਲ ਰਿਹਾ ਹੈ, ਔਰ ਇਸ ਮੋਰਚੇ ਦੇ ਵਿੱਚ ਜਿੱਥੇ ਅਸੀਂ ਜਾਲੀ ਸਰਟੀਫਿਕੇਟਾਂ ਦੀ ਗੱਲ ਕਰਦੇ ਹਾਂ, ਕਿਉਂਕਿ ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੇ ਦੇਸ਼ ਵਿੱਚ ਪਿਛਲੇ ਲੰਬੇ ਅਰਸੇ ਤੋਂ ਜਿਹੜੇ ਜਨਰਲ ਵਰਗ ਦੇ ਚਤਰ ਚਲਾਕ ਲੋਕ ਆ, ਉਹਨਾਂ ਨੇ ਐਸਸੀ ਬੀਸੀ ਜਾਤੀਆਂ ਦੇ ਫਰਜ਼ੀ ਸਰਟੀਫਿਕੇਟ ਬਣਾ ਕੇ ਜਿੱਥੇ ਪੰਜਾਬ ਸਰਕਾਰ ਦੇ, ਕੇਂਦਰ ਸਰਕਾਰ ਦੇ ਖਜ਼ਾਨਿਆਂ ਨੂੰ ਚੂਨਾ ਲਾਇਆ, ਅਸੀਂ ਉਹਨਾਂ ਚੋਰਾਂ ਨੂੰ ਫੜ ਕੇ ਸਰਕਾਰ ਕੋਲ ਪੇਸ਼ ਕਰਦੇ ਹਾਂ। ਪਰ ਸਰਕਾਰ ਦੇ ਜਿਹੜੇ ਵਿਭਾਗ ਨੇ, ਖਾਸ ਕਰਕੇ ਡਾਇਰੈਕਟਰ ਸੋਸ਼ਲ ਵੈਲਫੇਅਰ, ਜੋ ਕਿ ਪੰਜਾਬ ਦਾ ਮੋਹਾਲੀ ਵਿੱਚ ਹੈ ਫੇਸ 1 'ਚ, ਔਰ ਉਹ ਇੰਨਾ ਸੁਸਤ ਹੈ। ਅਸੀਂ ਅੱਜ ਚੈਲੰਜ ਕਰਦੇ ਇਸ ਮੋਰਚੇ ਦੇ ਝੰਡੇ ਹੇਠ ਕਿ ਚੰਦ ਹੀ ਦਿਨਾਂ ਦੇ ਵਿੱਚ ਅਸੀਂ ਉਹਨੂੰ ਜਿੰਦਰੇ ਲਾ ਦੇਣੇ ਆ, ਕਿਉਂਕਿ ਮਾਣਯੋਗ ਮੁੱਖ ਮੰਤਰੀ ਨੂੰ ਕਈ ਵਾਰੀ ਅਸੀਂ ਅਪੀਲ ਕਰ ਚੁੱਕੇ ਹਾਂ ਕਿ ਡਾਇਰੈਕਟਰ ਸੋਸ਼ਲ ਵੈਲਫੇਅਰ ਇੰਨਾ ਸੁਸਤ ਹੈ, ਉਹਦੇ ਡਿਪਟੀ ਡਾਇਰੈਕਟਰ ਇੰਨੇ ਸੁਸਤ ਹੈ ਕਿ ਉਹ ਬਿਲਕੁਲ ਜਿਹੜੇ ਇਹ ਜਾਲੀ ਸਰਟੀਫਿਕੇਟ ਧਾਰਕਾਂ ਦੀਆਂ ਫਾਈਲਾਂ ਨੂੰ ਉਹ ਹਵਾ ਨਹੀਂ ਲਾਉਂਦੇ, ਉਹ ਉਹਨਾਂ ਨਾਲ ਰਲੇ ਹੋਏ ਆ। ਸਾਨੂੰ ਸ਼ੱਕ ਹੈ ਕਿ ਇਹ ਜਿਹੜੇ ਚੋਰ ਆ, ਇਹਨਾਂ ਨਾਲ ਇਹ ਡਾਇਰੈਕਟਰ ਸੋਸ਼ਲ ਵੈਲਫੇਅਰ ਦਾ ਮਹਿਕਮਾ ਰਲਿਆ ਹੋਇਆ, ਪੰਜਾਬ ਸਰਕਾਰ ਵੀ ਰਲੀ ਹੋਈ ਹੈ, ਕਿਉਂਕਿ ਇਹਨਾਂ ਚੋਰਾਂ ਦੀਆਂ ਜਿਹੜੀਆਂ ਫਾਈਲਾਂ ਉਹਨਾਂ ਨੂੰ ਨੱਪਣ ਦੇ ਵਿੱਚ ਉਹਨਾਂ ਦੇ ਕਾਰਵਾਈ ਨਹੀਂ ਕਰ ਰਿਹਾ ਇਹ ਜਿਹੜਾ ਡਾਇਰੈਕਟਰ ਸੋਸ਼ਲ ਵੈਲਫੇਅਰ ਹੈ। ਸੋ ਮੈਂ ਸਰਕਾਰ ਨੂੰ ਅੱਜ ਦੁਬਾਰਾ ਫਿਰ ਅਪੀਲ ਕਰਦਾ, ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਡਾਇਰੈਕਟਰ ਸੋਸ਼ਲ ਵੈਲਫੇਅਰ ਦੇ ਦਫ਼ਤਰ ਨੂੰ ਜਿੰਦਰੇ ਲਾਵਾਂਗੇ, ਨਹੀਂ ਤਾਂ ਉਹਨੂੰ ਤੁਰੰਤ ਉਹਨੂੰ ਜਿਹੜਾ ਹੈ ਮੂਵਮੈਂਟ 'ਚ ਲਿਆਓ, ਉਹਨਾਂ ਨੂੰ ਹਰਕਤ 'ਚ ਲਿਆਓ, ਕਿਉਂਕਿ ਪਿਛਲੇ ਲਗਭਗ 8-10 ਮਹੀਨਿਆਂ ਤੋਂ ਜਿਹੜੀਆਂ ਸ਼ਿਕਾਇਤਾਂ ਉਵੇਂ ਦੀਆਂ ਉਵੇਂ ਪਈਆਂ, ਉਹਨਾਂ ਲੋਕਾਂ ਨੂੰ ਕੋਈ ਸਜ਼ਾਵਾਂ ਨਹੀਂ ਦਿੱਤੀਆਂ ਜਾ ਰਹੀਆਂ, ਸਰਟੀਫਿਕੇਟ ਰੱਦ ਨਹੀਂ ਕੀਤੇ ਜਾ ਰਹੇ। ਇਸ ਤੋਂ ਬਿਨਾਂ ਮੈਂ ਪੰਜਾਬ ਦੇ ਸਾਰੇ SCBC ਲੋਕਾਂ ਨੂੰ ਅਪੀਲ ਕਰਦਾ ਕਿ 28 ਫਰਵਰੀ ਨੂੰ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਇਸ ਮੋਰਚੇ ਤੇ ਮਨਾਇਆ ਜਾਣਾ। 9:30 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਰੱਖੇ ਜਾਣਗੇ ਔਰ 11 ਵਜੇ ਜਿਹੜਾ ਹੈ ਇਹਦੇ ਭੋਗ ਪਾਏ ਜਾਣਗੇ। ਸੋ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ SCBC ਮਹਾਪੰਚਾਇਤ ਦੇ ਝੰਡੇ ਹੇਠ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਇਸ ਮੋਰਚੇ ਤੇ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। SCBC ਮਹਾਪੰਚਾਇਤ ਦਾ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ ਲਗਭਗ 2 ਮਹੀਨੇ ਤੋਂ ਚੱਲ ਰਿਹਾ, ਸਾਰੇ ਮੇਰੇ ਵੀਰ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਵਿਚਕਾਰ ਪਹੁੰਚੇ ਨੇ ਤੇ ਸਾਰੇ ਹੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਪੂਰੇ ਪੰਜਾਬ 'ਚ ਬੈਠੇ ਆਪਣਾ SCBC ਭਾਈਚਾਰਾ ਸਭ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ 2 ਮਹੀਨੇ ਬੀਤ ਚੁੱਕੇ ਹਨ ਤੇ ਸਾਰੇ ਹੀ ਮੋਰਚੇ ਦੇ ਆਗੂ ਸਾਹਿਬਾਨ ਆਪਣਾ ਆਪਣਾ ਯੋਗਦਾਨ ਪਾ ਕੇ ਮੋਰਚੇ ਦੀ ਅੱਗੇ ਤੋਰਨ ਵਾਸਤੇ ਸਾਰੀਆਂ ਗਤੀਆਂ ਵਿਧੀਆਂ ਦੀ ਪੂਰੀ ਵਿਉਂਤਬੰਦੀ ਬਣਾ ਰਹੇ ਨੇ। ਤੇ ਸਾਰੇ ਹੀ ਮੋਰਚੇ ਵੱਲੋਂ 28 ਤਰੀਕ ਦਿਨ ਬੁੱਧਵਾਰ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ ਤੇ ਸਾਰੀ ਸੰਗਤਾਂ ਨੂੰ ਹੀ ਬੇਨਤੀ ਹੈ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣ ਤੇ ਵੱਧ ਤੋਂ ਵੱਧ ਸੰਗਤ ਲਿਆ ਕੇ ਇਸ ਧਰਨੇ ਦਾ ਜਿਹੜੀ ਹੈ ਸਮੂਲਿਤ ਕੀਤੀ ਜਾਵੇ, ਤਾਂ ਕਿ ਜਿਹੜੀ ਸਰਕਾਰ ਦੇ ਖਿਲਾਫ ਲੜਾਈ ਚੱਲ ਰਹੀ ਹੈ, ਐਸਸੀਬੀਸੀ ਮਹਾਪੰਚਾਇਤ ਵੱਲੋਂ ਜੋ ਐਸਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਜਿਹੜੇ ਐਸਸੀ ਸਰਟੀਫਿਕੇਟ ਬਣਾਏ ਨੇ ਧਨਾਢ ਲੋਕਾਂ ਨੇ, ਜਿਹੜੇ ਗਰੀਬ ਲੋਕਾਂ ਦੇ ਹੱਕ ਖਾਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਅਸੀਂ ਦਿਨ ਰਾਤ ਜਿਹੜੀ ਹੈ ਲੋਕ ਮਿਹਨਤ ਕਰਦੇ ਨੇ ਤੇ ਤੁਹਾਡਾ ਸਹਿਯੋਗ ਦੀ ਬਹੁਤ ਬਹੁਤ ਲੋੜ ਹੈ। ਤੇ 28 ਤਰੀਕ ਨੂੰ ਭੁੱਲਿਓ ਨਾ, 28 ਤਰੀਕ ਨੂੰ ਵੱਧ ਤੋਂ ਵੱਧ ਸੰਗਤ ਲੈ ਕੇ ਇਸ ਮੋਰਚੇ ਤੇ ਪਹੁੰਚੋ ਤੇ ਆਪਣੇ ਸੁਝਾਅ ਦੱਸੋ ਤੇ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਸਾਡੀ ਜਿਹੜੀ ਵਿਉਂਤਬੰਦੀ ਤੇ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਮਿਤੀ 16 ਫਰਵਰੀ ਹੋ ਗਈ ਹੈ ਤੇ ਸਾਡਾ ਜਿਹੜਾ ਧਰਨਾ ਹੈ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਜਿਹੜਾ ਐਸਸੀਬੀਸੀ ਮਹਾਪੰਚਾਇਤ ਦੇ ਬੈਨਰ ਹੇਠ ਲੱਗਿਆ ਹੋਇਆ ਜੀ, ਅੱਜ ਉਸ ਦਾ 57ਵਾਂ ਦਿਨ ਹੋ ਗਿਆ ਤੇ ਦਿਨ ਲੰਘੀ ਜਾ ਰਹੇ ਨੇ। ਅਸੀਂ ਆਪਣੀ ਜਿਹੜੀ ਹੈ ਡਟੇ ਹੋਏ ਆ ਮੋਰਚੇ ਤੇ। ਤੇ ਮੈਂ ਮੇਰੀ ਮਾਤਾ ਨੂੰ ਕਿਹਾ ਵੀ ਮਾਤਾ, ਬਰਕਤ ਨਹੀਂ ਹੋ ਰਹੀ ਕਿਰਤ ਦੇ ਵਿੱਚ, ਕੀ ਕਰੀਏ? ਮੇਰੀ ਮਾਤਾ ਕਹਿੰਦੀ ਵੀ ਰੋਜ਼ ਅਰਦਾਸ ਕਰਕੇ ਚੱਲਿਆ ਕਰ। ਮੈਂ ਸਵੇਰੇ ਅਰਦਾਸ ਕਰਕੇ ਚੱਲਦਾ ਹੁੰਦਾ ਵੀ ਅੱਜ ਸਾਡੇ ਜਿਹੜੇ ਮੋਰਚੇ 'ਚ ਪਰਮਾਤਮਾ ਬਰਕਤ ਕਰਿਓ, ਗੁਰੂ ਮਹਾਰਾਜ ਬਰਕਤ ਕਰਿਓ। ਤੇ ਦਿਨੋਂ ਦਿਨ ਇੰਨੀ ਬਰਕਤ ਹੁੰਦੀ ਜਾ ਰਹੀ ਹੈ ਕਿ ਕੱਲ ਸਾਡੇ ਸਾਥੀ ਅਨਿਲ ਬਾਗਾ ਜੀ ਹੁਸ਼ਿਆਰਪੁਰ ਤੋਂ ਸਾਡੇ ਨਾਲ ਜੁੜੇ, ਜਿਹੜੇ ਅੰਬੇਦਕਰ ਫੋਰਸ ਪੰਜਾਬ ਦੇ ਨਾਂ ਤੇ ਇੱਕ ਯੂਨਿਟ ਚਲਾ ਰਹੇ ਨੇ ਔਰ ਜਿਨ੍ਹਾਂ ਕੋਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਯੋਧੇ, ਯੂਥ ਜਿਹੜਾ ਹੈਗਾ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਮੈਂ ਜਿਵੇਂ ਆਪ ਸਭ ਨੂੰ ਬੇਨਤੀ ਕਰਦਾ ਹੁੰਨਾ ਮੇਰੇ ਯੂਥ ਸਾਥੀਆਂ ਨੂੰ ਵੀ ਭਰਾਵੋ, ਮੋਰਚੇ ਤੇ ਪਹੁੰਚੋ, ਭਾਵੇਂ 10 ਮਿੰਟ ਦਿਓ, ਆਪਣਾ ਸਮਾਂ ਜ਼ਰੂਰ ਦਿਓ, ਤਾਂ ਕਿ ਜਿਹੜਾ ਮਿਸ਼ਨ ਆਪਾਂ ਚਲਾ ਰਹੇ ਹਾਂ, ਜਿਹੜੀ ਆਪਾਂ ਇਹ ਲੜਾਈ ਲੜ ਰਹੇ ਹਾਂ, ਇਹਦੇ ਵਿੱਚ ਤੁਹਾਡਾ ਜਿਹੜਾ ਪੂਰਨ ਸਹਿਯੋਗ ਹੈ ਉਹ ਮਿਲ ਸਕੇ ਜੀ। ਤੇ ਦੁਬਾਰਾ ਫੇਰ ਮੈਂ ਸਾਰੇ ਹੀ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਬੇਨਤੀ ਦੇ ਉੱਤੇ ਇੱਥੇ ਪਹੁੰਚਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।